ਵਿਆਹ ਦੀ ਗੱਲ ਤੁਹਾਨੂੰ ਦੱਸਦਾ, ਉਹ ਵਿਆਹ ਦੇ ਵਿੱਚ ਨਾ ਘੋੜੀਆਂ ਗਾਣ ਵਾਸਤੇ ਬੀਬੀਆਂ ਇਕੱਠੀਆਂ ਹੋ ਗਈਆਂ। ਉਹ ਇੱਕ ਉਹਨਾਂ ਨੇ ਕੀ ਕਰਨਾ, ਉਹ ਪੁਰਾਣੇ ਬਜ਼ੁਰਗਾਂ ਨੂੰ ਲੈ ਕੇ ਆਈਆਂ ਦੋ ਬੀਬੀਆਂ ਨੂੰ ਫੜ ਕੇ। ਉਹ ਕਹਿੰਦੇ ਵੀ, ਉਹ ਬੀਬੀਆਂ ਕਹਿੰਦੇ ਵੀ ਸਾਡਾ ਕੀ ਕੰਮ ਹੈ, ਤੇ ਨਵੀਂ ਪੀੜ੍ਹੀ ਦੀਆਂ ਬਹੂਆਂ ਨੇ, ਕੁੜੀਆਂ ਨੇ, ਤੁਸੀਂ ਪਾਓ ਗਿੱਧਾ, ਨੱਚੋ, ਤੁਸੀਂ ਬੋਲੀਆਂ ਪਾਓ, ਜੋ ਘੋੜੀਆਂ ਗਾਓ ਤੁਸੀਂ। ਉਹ ਕਹਿੰਦੇ ਸਾਨੂੰ ਨਹੀਂ ਆਉਂਦੀਆਂ, ਉਹ ਮੋਬਾਈਲ ਤੋਂ ਪੜ੍ਹ ਕੇ ਬੋਲਿਆ ਕਰਨ। ਉਹ ਬੀਬੀਆਂ ਆਈ ਮੋਬਾਈਲ ਤੋਂ ਪੜ੍ਹ ਕੇ, ਜਦੋਂ ਕਹਿਣ ਬੀਬੀ ਇਹ ਵਾਲੀ ਘੋੜੀ, ਉਹ ਬੀਬੀਆਂ ਦੇ ਵੈਸੇ ਯਾਦ ਸੀਗੀ, ਸਾਡੇ ਯਾਦ ਹੀ ਨਹੀਂ।
ਇੰਨਾ ਤਾਂ ਸ਼ੁਕਰ ਵੀ ਉਹ ਮੋਬਾਈਲ ਪਰ ਤੇ ਪੜ੍ਹ ਕੇ ਕਰ ਰਹੀਆਂ ਤੀਆਂ। ਹਮਾਰੇ ਤਾਂ ਇਸ ਤਰ੍ਹਾਂ ਹੋਆ ਵੀ ਜਿਸ ਤਰ੍ਹਾਂ ਮੈਂ ਜਾ ਕੇ ਬੈਠੀ ਹਾਂ, ਜਾ ਕੇ ਗਾਉਣ ਲੱਗ ਗਿਆ। ਮੈਨੂੰ ਬਹੁਤ ਸ਼ੌਕ ਹੈ ਸ਼ੁਰੂ ਤੇ, ਮੇਰੇ ਪਾਸ ਬਹੁਤ ਕਲੈਕਸ਼ਨ ਹੈ, 400-500 ਗੀਤ ਹੈ ਮੇਰੇ ਕੋਲ ਅਨਰਿਕਾਰਡਡ, ਜਿਹੜਾ ਮੈਂ ਪੁਆਧੀ ਪਰ ਕੰਮ ਕਰਿਆ। ਮਾਰੇ ਬਲੱਡ ਮਾ ਤੀਆਂ ਉਹ ਚੀਜ਼ਾਂ, ਇਕੱਠੀਆਂ ਕਰੀਆਂ ਮੈਂ ਉਹ ਚੀਜ਼ਾਂ। ਜਦ ਗਾਵਾਂ, ਕੋਲ ਬਹੂਆਂ ਪਿਛਲੇ ਜ਼ਮਾਨੇ ਮਾ ਮਾਰੀਆਂ ਭਾਬੀਆਂ ਬੜੀਆਂ ਮੋੜਾ ਦਏ ਕरें ਤੀਆਂ ਗੀਤ ਕਾ। ਜੇ ਇੱਕ ਲਾਈਨ ਆਪ ਕਹਿਣੀ ਉਹਨਾਂ ਨੇ, ਸਾਹ ਦਵਾਉਣੇ ਨੂੰ ਗਾਣੇ ਵਾਲੀ ਨੂੰ ਮੋੜਾ ਦੇਣਾ। ਅੱਜ ਕੱਲ੍ਹ ਦੀਆਂ ਨੂੰ ਕਹੋ ਵੀ ਮੈਂ ਉਹ ਗੀਤ ਗਾ ਰਹੀ ਹਾਂ, ਗਾ ਦੇ, ਕਹੂੰਗੀਆਂ ਨਹੀਂ, ਸਾਨੂੰ ਗਾਣਾ ਨਹੀਂ ਆਂਦਾ, ਅਸੀਂ ਤੇ dj ਤੇ ਹੀ ਨੱਚਾਂਗੀਆਂ। ਉੱਥੇ ਜਾ ਕੇ ਉਹ ਡੰਮ ਡੰਮ ਡਿਸ ਡਿਸ, ਨਾ ਪਤਾ ਲੱਗਾ ਕਿਸੇ ਕੀ ਬਾਂਹ ਵੱਜ ਰਹੀ ਹੈ, ਕਿਸੇ ਨੱਚਣਾ ਵੀ ਨਹੀਂ ਆਂਦਾ। ਮਤਲਬ ਇੰਨੇ ਦੂਰ ਹੋ ਗਏ ਹਮੇਂ ਲੋਕ, ਕਿਉਂਕਿ ਮਾਨੂੰ ਪਰੋਸਿਆ ਹੀ ਇੰਨਾ ਕੁਛ ਜਾ ਰਿਹਾ। ਗੀਤ ਗੂਤ ਮਾਰੇ ਵਾਸਤੇ ਹੁਣ ਮਨੋਰੰਜਨ ਕਾ ਸਾਧਨ ਨਹੀਂ ਹੈ। ਹਮੇਂ ਤਾਂ ਸਾਰਾ ਦਿਨ ਫਲਾਣੀ ਹਰਿਆਣੇ ਵਾਲੀ ਡਾਂਸਰ, ਧਮਕਾਣੀ ਹਰਿਆਣੇ ਵਾਲੀ ਡਾਂਸਰ ਦੇਖੀ ਜਹਾਂ, ਦੇਖੀ ਜਹਾਂ, ਦੇਖੀ ਜਹਾਂ, ਕਿੰਨੇ ਕਿੰਨੀਆਂ ਉਸਨੂੰ ਨੈਟ ਸਰਫਿੰਗ ਕਹਾਂ ਜਿਸਨੂੰ, ਵਿਹਲੇ ਬੈਠੇ ਕੋਈ ਨਹੀਂ ਇੱਕ ਦੂਏ ਗੈਲ ਬਾਤ ਕਰ ਰਿਹਾ, ਬਸ ਐਂ ਉਂਗਲੀਆਂ ਮਾਰੀ ਜਹਾਂ, ਚਲੀ ਜਾ, ਔਰ ਦਿਮਾਗ ਮਾ ਕੁਛ ਵੀ ਨਹੀਂ ਹੈ। ਜਾ ਕਿੱਧਰ ਨੂੰ ਰਹੇ ਹੈ, ਸੋਚ ਕਿੱਧਰ ਨੂੰ ਰਹੇ ਹੈ, ਜਾਣਾ ਕਿੱਥੇ ਨੂੰ ਹੈ, ਪਤਾ ਹੈ ਨਹੀਂ। ਬਸ ਉਹ ਭੰਬਲ ਭੂਸੇ ਮਾ ਪਏ ਵੇ ਕਹਿ ਲਿਓ।